ਭਾਈ ਦੇਖੋ ਜੀ ਇੱਧਰ। ਭਾਈ ਥੋੜ੍ਹੀ ਇੱਧਰ ਨੂੰ। ਨਾਲ ਨੂੰ, ਹੈਪੀ ਨਾਲ ਨੂੰ।
ਅੱਜ ਅਸੀਂ ਖੈੜ ਕੋਆਪਰੇਟਿਵ ਸੁਸਾਇਟੀ ਦਾ ਉਦਘਾਟਨ ਕੀਤਾ। ਅੱਠਾਂ ਪਿੰਡਾਂ ਦੀ ਸਾਡੀ ਸੁਸਾਇਟੀ ਹੈ, ਜਿਨ੍ਹਾਂ ਨੇ ਮੇਰੇ ਤੇ ਯਕੀਨ ਕਰਕੇ ਮੈਨੂੰ ਪ੍ਰਧਾਨ ਬਣਾਇਆ। ਤਕਰੀਬਨ ਪੁਰਾਣੀ ਕਮੇਟੀ ਨੇ, ਪੁਰਾਣੇ ਸਾਡੇ ਸੈਕਟਰੀ ਇੰਨੀ ਮਿਹਨਤ ਕੀਤੀ, ਜਿਹੜੀ ਸਾਡੀ ਸੁਸਾਇਟੀ ਇੱਥੇ ਤੱਕ ਪਹੁੰਚੀ ਆ। ਜਿਹੜਾ ਹੁਣ ਵੀ ਸਾਡੇ ਸੈਕਟਰੀ ਸਾਹਿਬ ਬਹੁਤ ਮਿਹਨਤ ਕਰਦੇ ਆ। ਤਕਰੀਬਨ 5 ਲੱਖ ਰੁਪਇਆ ਲਾ ਕੇ ਅਸੀਂ ਸੁਸਾਇਟੀ ਦਾ ਕਮਰਾ ਤਿਆਰ ਕੀਤਾ। ਪਹਿਲਾਂ ਸਾਡੇ ਕੋਲ ਬੜਾ ਛੋਟਾ ਕਮਰਾ ਸੀ। ਕਮੇਟੀ ਮੈਂਬਰ ਬੜਾ ਮੇਰੇ ਸਾਥ ਦਿੰਦੇ ਆ। ਅਸੀਂ ਇੱਥੇ ਅੱਜ ਤੱਕ ਸਾਡੀ ਕਦੇ ਖਾਦ ਨਹੀਂ ਮੁੱਕੀ, ਕਦੇ ਦਵਾਈਆਂ ਨਹੀਂ ਮੁੱਕੀਆਂ। ਮੈਂ ਮਾਰਕਫੈੱਡ ਦਾ, ਇਫਕੋ ਵਾਲਿਆਂ ਦਾ ਵੀ ਧੰਨਵਾਦ ਕਰਦਾ, ਜਿਹੜੇ ਸਾਨੂੰ ਟਾਈਮ ਦੀ ਟਾਈਮ ਕਹਿਣ ਤੇ ਖਾਦ ਭੇਜਦੇ ਆ। ਔਰ ਮੈਂ ਗਾਹਾਂ ਬੰਦਿਆਂ ਨੂੰ, ਆਪਣੇ ਕਮੇਟੀ ਮੈਂਬਰਾਂ ਨੂੰ, ਸਾਰੇ ਪਿੰਡਾਂ ਨੂੰ ਯਕੀਨ ਵੀ ਦਵਾਉਣਾ, ਗਾਹਾਂ ਵੀ ਵੱਧ ਚੜ੍ਹ ਕੇ ਕੰਮ ਕਰਾਂਗੇ। ਔਰ ਮੈਂ ਆਸ ਰੱਖਦਾ ਇਹਨਾਂ ਕੋਲ, ਸਾਰਿਆਂ ਕੋਲ ਮੇਰਾ ਸਾਥ ਦੇਣਗੇ। ਆਉਣ ਵਾਲੇ ਟਾਈਮ ਦੇ ਵਿੱਚ ਮੈਂ ਇੱਕ ਵਾਰ ਆਪਣੇ ਹੁੰਦਿਆਂ ਹੁੰਦਿਆਂ ਇੱਕ ਵਾਰੀ ਮੁਨਾਫਾ ਜ਼ਰੂਰ ਵੰਡਾਂਗਾ। ਧੰਨਵਾਦ ਜੀ।